ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਦੋਸਤੋ, ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ ਕਿ ਜਿਵੇਂ ਜਿਵੇਂ ਕੋਈ ਸਰਕਾਰ ਵੱਲੋਂ ਮਜ਼ਦੂਰਾਂ ਦੇ ਲਈ ਬਹੁਤ ਕੁਝ ਕੀਤਾ ਜਾ ਰਿਹਾ, ਪਰ ਉੱਥੇ ਕਈ ਜਿਹੜੇ ਕਿ ਅੱਜ ਕੱਲ੍ਹ ਜ਼ਿਆਦਾਤਰ ਤੁਹਾਨੂੰ ਸੜਕਾਂ ਤੇ ਦਿਖਣਗੀਆਂ ਜੁਗਾੜੂ ਰੇਹੜੀਆਂ, ਜਿਨ੍ਹਾਂ ਨੂੰ ਇੱਕ ਮੋਟਰਸਾਈਕਲ ਦਾ ਇੰਜਨ ਲਗਾ ਕੇ ਰੇਹੜੀ ਦੇ ਉੱਪਰ ਲਗਾ ਕੇ ਤਿਆਰ ਕੀਤਾ ਗਿਆ। ਜੁਗਾੜੂ ਰੇਹੜੀਆਂ ਦੇ ਕਾਰਨ ਜਿਹੜੇ ਛੋਟੇ ਹਾਥੀ ਵਾਲੇ ਜਾਂ ਜੀਪਾਂ ਵਾਲੇ ਹੈਗੇ ਆ, ਜਿਨ੍ਹਾਂ ਨੇ ਮ- ਬਲੈਰੋ ਗੱਡੀ ਪਾਈ ਹੁੰਦੀ ਹੈ ਜਾਂ ਛੋਟੇ ਹਾਥੀ, ਮੈਂ ਤਸਵੀਰ ਤੁਹਾਨੂੰ ਇਸ ਟਾਈਮ ਦਿਖਾ ਰਿਹਾ, ਆਜ਼ਾਦ ਆਪਰੇਟਰ ਟੈਂਪੂ ਆਪਰੇਟਰ ਯੂਨੀਅਨ ਦਾ ਇਹ ਦਫ਼ਤਰ ਹੈ ਵੀ ਮਤਲਬ ਡਰਾਈਵਰ ਵਿਹਲੇ ਬੈਠੇ ਆ। ਵਿਹਲੇ ਤਾਂ ਬੈਠੇ ਆ ਕਿਉਂਕਿ ਕਿ ਇਹਨਾਂ ਦਾ ਜਿਹੜਾ ਕੰਮਕਾਰ ਹੈ ਜੁਗਾੜੂ ਰੇਹੜੀਆਂ ਨੇ ਜਮੀ ਖਤਮ ਕਰ ਦਿਆ। ਇਹ ਕਹਿੰਦੇ ਕਿ ਜਿਹੜੀ ਸਾਡੀ ਬਾਰਾਂ ਹਜ਼ਾਰ ਪੰਦਰਾਂ ਹਜ਼ਾਰ ਤੱਕ ਦੀ ਕਿਸ਼ਤਾਂ ਜਾਂਦੀਆਂ ਗੱਡੀਆਂ ਦੀਆਂ, ਇਹ ਟੈਕਸ ਵੀ ਭਰਦੇ ਨੇ, ਪਰ ਕਹਿੰਦੇ ਸਾਡਾ ਜਿਹੜਾ ਕੰਮ ਹੈ ਸਾਰਾ ਜੁਗਾੜੂ ਰੇਹੜੀਆਂ ਨੇ ਖਤਮ ਕਰ ਦਿਆ, ਕਿਉਂਕਿ ਹਰ ਇੱਕ ਬੰਦਾ ਕਹਿੰਦਾ ਵੀ ਰੇਹੜੀ ਵਾਲੇ ਨੂੰ ਬੁਲਾ ਲਓ, ਨਾ ਉਹਨਾਂ ਕੋਲ ਕੋਈ ਲਾਇਸੈਂਸ ਤੇ ਨਾ ਉਹਨਾਂ ਕੋਲ ਕੋਈ ਇੰਸ਼ੋਰੈਂਸ, ਉਹ ਸਿੱਧਾ ਸੜਕ ਹਾਦਸਿਆਂ ਨੂੰ ਸੱਦਾ ਦਿੰਦੇ ਨੇ। ਤੁਸੀਂ ਆਪ ਰੋਡ ਤੇ ਦੇਖਦੇ ਹੋਵੋਗੇ ਕਿ ਅੱਜ ਕੱਲ੍ਹ ਛੋਟੇ ਛੋਟੇ ਬੱਚੇ ਵੀ ਉਹ ਜਿਹੜੀ ਜੁਗਾੜੂ ਰੇਹੜੀਆਂ ਚਲਾ ਰਹੇ ਨੇ। ਸਾਡੇ ਨਾਲ ਯੂਨੀਅਨ ਦੇ ਕੁਝ ਬੰਦੇ ਹੈਗੇ, ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ। ਭਾਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦੇ?
ਸਾਨੂੰ ਹੋ ਗਏ ਤਕਰੀਬਨ ਵੀਹ ਸਾਲ ਸਰ।
ਵੀਹ ਸਾਲ ਦੇ ਵਿੱਚ ਕੋਈ ਇਹੋ ਜਿਹਾ ਦੇਖਿਆ ਜੀ ਜਿਹਨੇ ਜੁਗਾੜੂ ਰੇਹੜੀਆਂ ਆ ਗਈਆਂ, ਤੁਹਾਡਾ ਜਮੀ ਕੰਮਕਾਰ ਠੱਪ ਹੋ ਗਿਆ?
ਬਿਲਕੁਲ ਜੀ, ਹੈ ਹੀ ਆ। ਹੁਣ ਜੀ ਵਿਹਲੇ ਬੈਠੇ ਆ, ਤੁਹਾਡੇ ਸਾਹਮਣੇ ਆ ਜੀ, ਗੱਡੀਆਂ ਖੜੀਆਂ ਨੇ, ਟੈਂਪੂ ਖੜੇ ਨੇ ਜੀ, ਟੈਕਸ ਵੀ ਭਰਦੇ ਆ, ਇੰਸ਼ੋਰੈਂਸਾਂ ਵੀ ਭਰਦੇ ਆ, ਪਾਸਿੰਗ ਵੀ ਕਰਾਉਂਦੇ ਆ ਜੀ, ਸਾਰਾ ਕੁਝ ਕਰਦੇ ਆ। ਪਲੱਸ ਜਿਹੜੇ ਨੇ ਲੋਨ ਤੇ ਲੈਤੇ ਹੋਏ ਨੇ ਜੀ ਟੈਂਪੂ ਵਗੈਰਾ, ਬਾਰਾਂ ਪੰਦਰਾਂ ਹਜ਼ਾਰ ਰੁਪਈਆ ਇਹਨਾਂ ਦੀ ਉਹ ਕਿਸ਼ਤ ਵੀ ਹੈ ਜੀ। ਕੰਮ ਕਾਰ ਹੈ ਨਹੀਂ ਜੀ, ਡਰਾਈਵਰਾਂ ਦੀ ਤਨਖਾਹ ਹੀ ਨਹੀਂ ਪੂਰੀ ਹੁੰਦੀ ਜੀ, ਕੀ ਕਰਾਂਗੇ ਜੀ।
ਜਿਹੜੀਆਂ ਤੁਸੀਂ ਐਡਾ ਐਡਾ ਟੈਕਸ ਭਰਦੇ ਹੋ, ਐਡਾ ਕਿਸ਼ਤਾਂ ਭਰਦੇ ਹੋ, ਅੱਜ ਕੱਲ੍ਹ ਜੁਗਾੜੂ ਰੇਹੜੀਆਂ ਵਾਲੇ ਜਿਨ੍ਹਾਂ ਨੇ ਲਾਇਆ ਇੰਜਣ, ਉਹੀ ਇੰਨਾ ਪੈਸਾ ਕਮਾ ਰਹੇ, ਤੁਹਾਨੂੰ ਨਹੀਂ ਲੱਗਦਾ ਤੁਹਾਡੇ ਕੰਮ ਕਰਦੇ ਜਮੀ?
ਉਹ ਹੀ ਫਰਕ ਹੈ ਜੀ, ਉਹ ਆਪ ਹੀ ਲੋਡਿੰਗ ਕਰ ਲੈਂਦੇ, ਆਪ ਹੀ ਅਨਲੋਡਿੰਗ ਕਰ ਲੈਂਦੇ ਨੇ ਜੀ। ਫਿਰ ਸੌ ਡੇਢ ਸੌ ਦਾ ਗੇੜਾ ਹੁੰਦਾ ਜੀ, ਲੈ ਕੇ ਵਗ ਜਾਂਦੇ ਨੇ। ਸਾਡਾ ਰੁਪਈਏ ਚਾਰ ਪੰਜ ਸੌ ਦਾ ਗੇੜਾ, ਸਾਨੂੰ ਕਿਹੜਾ ਪੁੱਛੂਗਾ ਜੀ। ਅਗਲਾ ਡੇਢ ਦੋ ਸੌ ਦਿੰਦਾ, ਅਗਲਾ ਲੈ ਜਾਂਦਾ ਜੀ ਉਹਨਾਂ ਨੂੰ।
ਤੁਸੀਂ ਕੋਈ ਅਹ ਕਿਉਂਕਿ ਤੁਹਾਨੂੰ ਵੀ ਅਕਸਰ ਟੈਂਪ- ਅਹ ਸੜਕ ਤੇ ਟ੍ਰੈਫਿਕ ਪੁਲਿਸ ਵਾਲੇ ਘੇਰ ਲੈਂਦੇ ਆ ਨਾ, ਉਹ ਉਹ ਸੜਕਾਂ ਤੇ ਇਵੇਂ ਚੱਲਦੇ ਆ। ਕਦੀ ਤੁਸੀਂ ਇਹ ਕਿਸੇ ਅਧਿਕਾਰੀ ਨਾਲ ਕੀਤੀ ਹੈ ਗੱਲ ਆਰਟੀਓ?
ਕਰਿਆ ਜੀ, ਭਗਵੰਤ ਮਾਨ ਦੀ ਕੋਠੀ ਦਾ ਵੀ ਘਿਰਾਓ ਕਰਿਆ ਸੀ ਜੀ, ਬਹੁਤ ਥਾਵੇਂ ਫਿਰੇ ਆ ਜੀ, ਸਾਰੀਆਂ ਯੂਨੀਅਨ ਬਣੀਆਂ ਨੇ, ਪਰ ਕੋਈ ਸਰਕਾਰਾਂ ਸੁਣਦੀਆਂ ਹੀ ਨਹੀਂ ਜੀ। ਬਾਈ ਦੇ ਤਾਂ ਨੇ ਜਿਵੇਂ ਚੱਲ ਰਿਹਾ, ਅਗਲਾ ਕਹਿੰਦਾ ਚੱਲੋ ਜੀ।
ਆਸ ਹੁੰਦੀ ਹੈ ਅੱਧੇ ਗੇੜੇ ਦੀ?
ਬਸ ਜੀ ਇੱਕ ਅੱਧਾ ਲੱਗ ਜੇ ਲੱਗ ਜੇ ਬਸ ਜੀ, ਬਹੁਤ ਗੁਜ਼ਾਰਾ ਕਰਨਾ ਵੀ ਔਖਾ ਸਰ।
ਅੱਧੇ ਨਾਲ ਤਾਂ ਬਹੁਤ ਔਖਾ, ਕਿਸ਼ਤ ਵੀ ਕੱਢਣੀ ਆ, ਟੈਕਸ ਵੀ ਭਰਨਾ।
ਬਹੁਤ ਔਖਾ ਹੈ ਜੀ। ਬਸ ਹੁਣ ਕੰਮ ਕਰੀਏ ਕੀ ਜੀ, ਹੋਰ ਕੰਮ ਨਹੀਂ ਹੈਗਾ ਕੋਈ ਜੀ।
ਬਸ ਵਿਹਲੇ ਬੈਠ ਕੇ ਉਰੇ ਤੁਰ ਜਾਂਦੇ ਹਾਂ ਜੀ।
ਕਿੰਨੀ ਗੱਡੀ ਹੈ ਤੁਹਾਡੀ ਯੂਨੀਅਨ?
ਮੇਰੇ ਕੋਲ ਤਾਂ ਸਰ ਹੁਣ ਵੱਡੀਆਂ ਗੱਡੀਆਂ ਨੇ ਜੀ, ਪਹਿਲਾਂ ਟੈਂਪੂ ਤੇ ਜੀ, ਟੈਂਪੂ ਇਸੇ ਕਰਕੇ ਵੇਚੇ ਨੇ ਜੀ, ਜਦੋਂ ਆਹ ਚੱਲ ਪਈਆਂ ਫਿਰ ਫਿਰ ਆਹ ਚੌਦਾਂ ਫੁੱਟੀਆਂ ਗੱਡੀਆਂ ਲੈ ਲਈਆਂ ਤੇ ਵੱਡੀਆਂ ਜੀ। ਹਾਂਜੀ ਹਾਂ।
ਸੋ ਬਿਲਕੁਲ ਇੱਕ ਹੋਰ ਵੀ ਤੁਹਾਡੇ ਨਾਲ ਭਾਜੀ ਬੈਠੇ ਆ। ਭਾਜੀ, ਤੁਸੀਂ ਵੀ ਅਹ, ਜਿਹੜੇ ਆ ਬੈਠੇ ਆ, ਬਜ਼ੁਰਗ ਵੀ ਬੈਠੇ ਆ, ਤੁਸੀਂ ਵੀ ਸਰ ਗੱਡੀ ਪਾਈ ਹੋਏਗੀ, ਲੱਗਦਾ ਜ- ਰੇੜ- ਅਹ, ਜਿਹੜੀਆਂ ਜਗਾੜੂ ਰੇਹੜੀਆਂ ਹੈਗੀਆਂ ਤੁਹਾਡੇ ਕੰਮਕਾਰ ਦੇ?
ਬਹੁਤ ਜ਼ਿਆਦਾ ਫਰਕ ਆ ਜੀ, ਬਹੁਤ ਜ਼ਿਆਦਾ ਫਰਕ ਆ। ਅਸੀਂ ਵਿਹਲੇ ਬੈਠੇ ਹਾਂ, ਉਹ ਦਿਹਾੜੀ ਬਣਾ ਕੇ ਪਾਰ ਜਾਂਦੇ ਨੇ।
ਤੁਸੀਂ ਸਰਕਾਰ ਨੂੰ ਟੈਕਸ ਦਿੰਦੇ ਹੋ, ਸਭ ਕੁਝ ਦਿੰਦੇ ਹੋ।
ਹਾਂਜੀ ਹਾਂਜੀ, ਇੰਸ਼ੋਰੈਂਸ ਆ, ਵੀਹ ਬਾਈ ਹਜ਼ਾਰ ਦੀ ਇੰਸ਼ੋਰੈਂਸ ਭਰਦੇ ਹਾਂ, ਅੱਠ ਹਜ਼ਾਰ ਰੁਪਇਆ ਟੈਕਸ ਭਰਦੇ ਹਾਂ, ਅੱਠ ਹਜ਼ਾਰ ਰੁਪਇਆ ਪਾਸਿੰਗ ਦਾ ਸਾਲ ਦਾ, ਅਤੇ ਅਸੀਂ ਟੈਕਸ ਟੂਕਸ ਭਰ ਕੇ ਅਸੀਂ ਵਿਹਲੇ ਬੈਠੇ ਹਾਂ, ਉਹ ਕੰਮ ਕਰਕੇ ਪਾਰ ਜਾਂਦੇ ਨੇ।
ਉਹ ਇੰਜਨ ਲਾਇਆ, ਖਰੀਦਿਆ।
ਜਗਾੜੂ ਰੇਹੜੀ ਬਣਾ ਰੱਖੀ ਆ, ਮੋਟਰਸਾਈਕਲ ਦੇ ਪਿੱਛੇ ਜੇ ਤਿੰਨ ਸਵਾਰੀਆਂ ਬੈਠਦੀਆਂ ਨੇ, ਉਹਦਾ ਚਲਾਨ ਕਰਦੇ ਆ, ਉਹਦੇ ਪਿੱਛੇ ਵੀਹ ਵੀਹ ਫੁੱਟਾ ਮਾਲ ਬੰਨਿਆ, ਉਹਦਾ ਕੋਈ ਚਲਾਨ ਨਹੀਂ ਹੈਗਾ। ਅਤੇ ਉਹ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ ਸਾਡੇ ਨਾਲ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦੇ ਨੂੰ?
ਪੱਚੀ ਸਾਲ ਹੋ ਗਏ ਜੀ।
ਪੱਚੀ ਸਾਲ ਚ ਦੇਖਿਆ ਜੀ ਕਈ ਵੀ ਇਹ ਚੀਜ਼ ਵੀ ਹੈਗੀ ਅੱਜ, ਕਿਉਂਕਿ ਟੈਕ- ਅਹ ਦੇਸ਼ ਬਹੁਤ ਟੈਕਨੋਲੋਜੀ ਨਾਲ ਅੱਗੇ ਵੱਧ ਗਿਆ, ਪਰ ਆਹ ਜਿਹੜੀ ਇਹ ਹਾਦਸਿਆਂ ਦਾ ਕਾਰਨ ਨਹੀਂ ਲੱਗਦਾ ਤੁਹਾਨੂੰ ਇਹ?
ਹਾਂਜੀ ਹਾਂ, ਹਾਦਸਾ ਜੀ ਇਹ ਜੀ ਵੀਹ ਵੀਹ ਫੁੱਟਾ ਮਾਲ ਪਾਉਂਦੇ ਨੇ, ਉਹ ਨਾ ਅੱਗੇ ਦੇ ਨਾ ਪਿੱਛੇ ਦੇ, ਇੱਕ ਇੱਕਦਮ ਮੋੜ ਦੇਣੀ ਜਾਂ ਕਿ- ਕਿਸੇ ਨੂੰ ਸਾਈਡ ਮਾਰ ਦੇਣੀ, ਉਹ ਹਾਦਸਾ ਹੀ ਆ।
ਕਦੀ ਤੁਸੀਂ ਮਿਲੇ ਹੋ ਕਿਸੇ ਅਧਿਕਾਰੀ ਨੂੰ, ਕਿਸੇ ਨੂੰ ਕਿਹਾ ਕਦੀ?
ਬਹੁਤ ਜੀ, ਬਹੁਤ ਬਹੁਤ ਜਣਿਆਂ ਨੂੰ ਮਿਲਿਆ ਜੀ ਅਸੀਂ। ਸਮਾਣੇ ਧਰਨਾ ਲਾਇਆ, ਮਾਨਸਾ ਧਰਨਾ ਲਾਇਆ, ਅੱਛਾ ਆਪਣਾ ਸੰਗਰੂਰ ਲਾਇਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਤੋ ਬਿਲਕੁਲ ਇਹ ਉਹ ਦੇਖੋ, ਤੁਸੀਂ ਹੁਣ ਵੀ ਤਸਵੀਰ ਦੇਖ ਰਹੇ ਹੋ ਕਿ ਜਿਹੜੇ ਡਰਾਈਵਰ ਵੀਰ ਹੈਗੇ ਆ, ਵਿਚਾਰੇ ਵਿਹਲੇ ਬੈਠੇ ਆ, ਕਿਉਂਕਿ ਬਿਲਕੁਲ ਜੇ ਕੋਈ ਗੇੜਾ ਹੀ ਨਹੀਂ ਲੱਗੇਗਾ ਤਾਂ ਕੀ ਗੱਡੀ ਨੂੰ ਵੀ ਕਿੱਥੇ ਲੈ ਕੇ ਜਾਣਗੇ। ਹੋਰ ਵੀ ਤੁਹਾਡੇ ਨਾਲ ਅੰਕਲ ਜੀ ਵੀ ਬੈਠੇ ਹੈਗੇ ਆ, ਭਾਜੀ ਬੈਠੇ ਆ। ਭਾਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ?
ਅਠਾਰਾਂ ਸਾਲ ਹੋ ਗਏ।
ਅਠਾਰਾਂ ਸਾਲ। ਅਠਾਰਾਂ ਸਾਲ ਚ ਤੁਸੀਂ ਟੈਕਸ ਵੀ ਦਿੰਦੇ ਹੋ ਸਭ, ਕਿਵੇਂ ਦੇਖਦੇ ਹੋ ਜਿਹੜੀਆਂ ਜਗਾੜੂ ਰੇਹੜੀਆਂ ਚੱਲ ਰਹੀਆਂ?
ਜਗਾੜੂ ਰੇਹੜੀਆਂ ਨਾ ਕੋਈ ਕਾਗਜ਼ ਪੱਤਰ ਹੈ, ਨਾ ਇੰਸ਼ੋਰੈਂਸ ਹੈ, ਕੁਝ ਵੀ ਨਹੀਂ ਹੈ। ਨਾ ਕਈ ਵਾਰ ਇਹਦਾ ਨੰਬਰ ਪਲੇਟ ਤੱਕ ਨਹੀਂ ਹੁੰਦੀ। ਲੱਦਿਆ ਹੁੰਦਾ ਕਈਆਂ ਨੇ ਛੋਟੇ ਹਾਥੀ ਦਾ ਮਾਲ, ਕਈਆਂ ਨੇ ਪੂਰਾ ਫੁੱਲ ਲੱਦਿਆ ਹੁੰਦਾ ਜਗਾੜੂ ਰੇਹੜੀ 'ਤੇ। ਉਹ ਸਾਡਾ ਪੰਜ ਚਾਰ ਸੌ ਪੰਜ ਸੌ ਦਾ ਚੱਕਰ ਹੈ, ਢਾਈ ਤਿੰਨ ਸੌ 'ਚ ਲੱਦ ਕੇ ਲੈ ਜਾਂਦੇ ਨੇ। ਆਪ ਹੀ ਲੱਦਦੇ ਹਾਂ, ਆਪ ਹੀ ਉਤਾਰਦੇ ਹਾਂ। ਅਗਲਾ ਸਾਨੂੰ ਕਿੱਥੋਂ ਬੁਲਾਏਗਾ।
ਕਿੰਨੇ ਤੁਹਾਡੇ?
ਰੋਜ਼ ਦਾ ਹਫ਼ਤੇ 'ਚ ਇੱਕ ਦੋ ਹੀ ਲੱਗਦੇ ਨੇ।
ਤਾਂ ਭਾਜੀ ਬਹੁਤ ਔਖਾ ਹੋਏਗਾ, ਟੈਕਸ ਵੀ ਭਰਦੇ ਹੋ, ਘਰ ਦਾ ਵੀ ਗੁਜ਼ਾਰਾ ਚਲਾਉਣਾ।
ਜਗਾੜੂ ਰੇਹੜੀ ਹੈ ਹੀ ਸ਼ਹਿਰ ਦੇ ਵਿੱਚ ਬਹੁਤ ਹੈ ਜੀ। ਫੋਕਲ ਪੁਆਇੰਟ ਚਲੇ ਜਾਓ ਤੁਸੀਂ, ਥਾਂ ਥਾਂ 'ਤੇ ਤੁਹਾਨੂੰ ਦਸ ਦਸ ਬਾਰਾਂ ਬਾਰਾਂ ਬੰਦੇ ਇੱਕ ਇੱਕ ਥਾਂ 'ਤੇ ਮਿਲਣੇ, ਚਾਰ ਪੰਜ ਯੂਨੀਅਨਾਂ ਉੱਥੇ।
ਸੋ ਬਿਲਕੁਲ ਨਿਰਾਸ਼ਾ ਹੈ, ਕਿਉਂਕਿ ਇਹ ਉਹ ਵੀਰ ਹੈ ਜਿਹੜੇ ਕਹਿੰਦੇ ਸਾਨੂੰ ਕਿਸ਼ਤਾਂ ਵੀ ਭਰਨੀਆਂ, ਟੈਕਸ ਵੀ ਦਿੰਦੇ ਆ, ਇੰਸ਼ੋਰੈਂਸ ਵੀ ਕਟਾਉਂਦੇ ਆ, ਪੋਲਿਊਸ਼ਨ ਤੱਕ ਵੀ, ਔਰ ਇਹਨਾਂ ਕੋਲ ਤਾਂ ਡਰਾਈਵਿੰਗ ਲਾਇਸੈਂਸ ਵੀ ਤੱਕ ਵੀ ਹੈਗੇ ਆ। ਗੱਡੀਆਂ ਪਾਈਆਂ ਵੀਆਂ, ਗੱਡੀਆਂ ਵੀ ਦੇਖ ਰਹੇ ਹੋ ਤੁਸੀਂ ਇਹਨਾਂ ਦੀਆਂ ਖੜੀਆਂ, ਪਰ ਜਿਹੜੇ ਰੋਡ ਤੇ ਜਗਾੜੂ ਰੇਹੜੀਆਂ ਵਾਲੇ ਕੋਈ ਜਿਹੜਿਆਂ ਕੋਲ ਨਾ ਲਾਇਸੈਂਸ ਹੈ, ਨਾ ਉਹਨਾਂ ਕੋਲ ਕੋਈ ਆਰਸੀ ਹੈ, ਤੁਸੀਂ ਆਪ ਸੜਕਾਂ ਤੇ ਦੇਖਦੇ ਹੋ ਕਿ ਉਹ ਕਿਵੇਂ ਹਾਦਸਿਆਂ ਨੂੰ ਕਾਰਨ ਦਿੰਦੇ ਨੇ। ਪ੍ਰਸ਼ਾਸਨ, ਆਰਟੀਓ ਵਿਭਾਗ, ਟ੍ਰੈਫਿਕ ਪੁਲਿਸ ਲੱਖ ਲੱਖ ਦਾਅਵੇ ਕਰਦਾ ਹੈ। ਤੁਸੀਂ ਹੈਲਮਟ ਨਹੀਂ ਪਾਇਆ ਹੋਏਗਾ, ਤੁਹਾਨੂੰ ਮਿੰਟ 'ਚ ਰੋਕ ਲੈਣਗੇ। ਤੁਸੀਂ ਆਟੋ ਤੇ ਇੱਕ ਸੀਟ ਬੈਲਟ ਨਹੀਂ ਲੱਗੇਗੀ, ਇਹਨਾਂ ਨੂੰ ਰੋਕ ਲੈਂਦੇ ਆ, ਪਰ ਜਗਾੜੂ ਰੇਹੜੀਆਂ ਵਾਲੇ ਜਿਹੜੇ ਹੈਗੇ ਆ, ਉਹ ਟ੍ਰੈਫਿਕ ਪੁਲਿਸ ਨੂੰ ਬਹੁਤ ਘੱਟ ਦਿਖਦੇ ਨੇ, ਕਿਉਂਕਿ ਥਾਂ ਥਾਂ ਤੇ ਇਹਨਾਂ ਨੇ ਆਪਣੇ ਸਟੈਂਡ ਬਣਾ ਲਏ, ਥਾਂ ਥਾਂ ਤੇ ਇਹਨਾਂ ਨੇ ਯੂਨੀਅਨਾਂ ਬਣਾ ਲਈਆਂ। ਫੋਕਲ ਪੁਆਇੰਟ ਦੇ ਵਿੱਚ, ਸਬਜ਼ੀ ਮੰਡੀ ਦੇ ਵਿੱਚ ਦੇਖ ਲਓ ਤੁਸੀਂ, ਗੁੜ ਮੰਡੀ ਦੇ ਵਿੱਚ, ਮਤਲਬ ਪੂਰੇ ਸ਼ਹਿਰ ਦੇ ਵਿੱਚ ਕੀ ਜ਼ਿਲ੍ਹੇ ਦੇ ਵਿੱਚ। ਬੇਸ਼ੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਂਦੇ ਸਾਰ ਇੱਕ ਐਲਾਨ ਕੀਤਾ ਕਿ ਜਗਾੜੂ ਰੇਹੜੀਆਂ ਬੰਦ ਹੋਣਗੀਆਂ। ਜਦੋਂ ਰੋਸ ਪ੍ਰਦਰਸ਼ਨ ਹੋਇਆ, ਸਰਕਾਰ ਨੇ ਫੈਸਲਾ ਵਾਪਸ ਲੈ ਲਿਆ। ਸਰਕਾਰ ਦੇ ਫੈਸਲੇ ਤੋਂ ਬਾਅਦ ਇਹ ਲੋਕ, ਇਹਨਾਂ ਨੇ ਪ੍ਰਦਰਸ਼ਨ ਕੀਤਾ, ਇਹਨਾਂ ਨੇ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਕੀਤਾ, ਜਗਾੜੂ ਰੇਹੜੀਆਂ ਬੰਦ ਹੋਣੀਆਂ ਚਾਹੀਦੀਆਂ। ਸੋ ਬਿਲਕੁਲ ਗੱਲ ਠੀਕ ਹੈ, ਜਿਹੜੇ ਲੱਖਾਂ ਰੁਪਇਆ ਖਰਚ ਕੇ ਟੈਕਸ ਦਿੰਦੇ ਆ ਗੌਰਮੈਂਟ ਨੂੰ, ਉਹ ਵਿਹਲੇ ਬੈਠੇ ਆ, ਤੇ ਜਿਨ੍ਹਾਂ ਨੇ ਕੋਈ ਟੈਕਸ ਨਹੀਂ ਦੇਣਾ, ਕੋਈ ਇੰਸ਼ੋਰੈਂਸ ਨਹੀਂ ਦੇਣੀ, ਕੋਈ ਕੁਛ ਨਹੀਂ, ਔਰ ਸੜਕਾਂ ਤੇ ਘੁੰਮ ਰਹੇ ਨੇ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹਰ ਰੋਜ਼ ਕੋਈ ਨਾ ਕੋਈ ਹਾਦਸੇ ਹੁੰਦੇ ਆ, ਜਾਂ ਉਹ ਈ ਰਿਕਸ਼ਾ ਕਰਕੇ ਜਾਂ ਉਹ ਇਹ ਜਗਾੜੂ ਰੇਹੜੀਆਂ ਕਰਕੇ ਜ਼ਿਆਦਾਤਰ ਹਾਦਸੇ ਹੁੰਦੇ ਆ। ਤੁਸੀਂ ਵੀ ਰੋਜ਼ਾਨਾ ਸੜਕਾਂ ਤੇ ਰਹਿੰਦੇ ਹੋ, ਤੁਸੀਂ ਵੀ ਦੋਸਤੋ ਦੇਖਦੇ ਹੋ ਕਿ ਸੜਕ ਤੇ ਜਦੋਂ ਕੋਈ ਇਹ ਜਗਾੜੂ ਰੇਹੜੀ ਵਾਲਾ ਹੁੰਦਾ, ਇੰਨਾ ਇੰਨਾ ਮਾਲ ਪਾ ਲੈਂਦੇ ਆ ਕਿ ਨਾ ਇਹ ਇੱਧਰ ਦੇਖਦੇ ਆ, ਨਾ ਇਹ ਉੱਧਰ ਦੇਖਦੇ ਆ, ਸਿੱਧਾ ਮੋੜ ਦਿੰਦੇ ਆ। ਪਿੱਛੋਂ ਕੋਈ ਬੰਦਾ ਸਿੱਧੀ ਸਪੀਡ ਤੇ ਆ ਰਿਹਾ ਹੁੰਦਾ, ਐਕਸੀਡੈਂਟ ਹੁੰਦਾ, ਹਾਦਸਾ ਹੋ ਜਾਂਦਾ, ਕੋਈ ਨਾ ਕੋਈ ਜ਼ਖਮੀ ਹੋ ਜਾਂਦਾ। ਸੋ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਉੱਪਰ ਥੋੜ੍ਹੀ ਨਕੇਲ ਕੱਸੀ ਜਾਵੇ, ਜਿਹੜੇ ਨਜਾਇਜ਼ ਤੌਰ ਤੇ ਸ਼ਹਿਰ ਦੇ ਵਿੱਚ ਜਿਹੜੀ ਜਗਾੜੂ ਰੇਹੜੀਆਂ ਚਲਾ ਰਹੇ ਨੇ। ਇੱਕ ਜਿਹੜੇ ਕਿ ਛੋਟਾ ਹਾਥੀ ਚਲਾਉਂਦੇ ਆ, ਉਹਨਾਂ ਦੇ ਮਾਲਕ ਵੀ ਹੈਗੇ ਆ। ਇਹ ਸਾਰੇ ਕਿਆ ਚੀਜ਼ ਹੈ ਤੁਸੀਂ
ਇਹ ਜੀ ਸਾਡਾ ਤਿੰਨ ਮਹੀਨੇ ਦਾ ਰੋਡ ਟੈਕਸ ਹੈ ਜੋ ਅਸੀਂ ਗੌਰਮੈਂਟ ਨੂੰ ਦਿੰਦੇ ਹਾਂ ਜੀ।
ਕਿੰਨਾ ਭਰਾ ਕੇ ਆਏ ਹੋ?
ਇਹ ਅਸੀਂ ਦੋ ਹਜ਼ਾਰ ਰੁਪਇਆ ਤਿੰਨ ਮਹੀਨੇ ਦਾ ਭਰਾਉਂਦੇ ਹਾਂ ਜੀ, ਔਰ ਸਾਲ ਦਾ ਬਾਰਾਂ ਹਜ਼ਾਰ ਰੁਪਇਆ ਹੋ ਗਿਆ ਜੀ।
ਤੇ ਜਿਹੜੀਆਂ ਜਗਾੜੂ ਰੇਹੜੀਆਂ ਚੱਲ ਰਹੀਆਂ,
ਉਹਨਾਂ ਦਾ ਕੋਈ ਟੈਕਸ ਨਹੀਂ ਹੈ ਜੀ, ਕੋਈ ਪੁਲਿਸ ਚਲਾਨ ਨਹੀਂ ਕਰਦੀ। ਸਾਡਾ ਜੇ ਓਵਰਲੋਡ ਹਜ਼ਾਰ ਰੁਪਏ ਦਾ ਸਿੱਧਾ ਚਲਾਨ ਆ ਜੀ। ਇਹ ਅਸੀਂ ਹੁਣੇ ਭਰ ਕੇ ਆਏ ਜੀ, ਇਹ ਗੌਰਮੈਂਟ ਨੂੰ ਅਸੀਂ ਗੌਰਮੈਂਟ ਦੇ ਖਜ਼ਾਨੇ 'ਚ ਪੈਸੇ ਪਾ ਕੇ ਆਏ ਆ ਜੀ ਇਹ।
ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਇਹ ਟੈਕਸ ਭਰਾ ਕੇ ਆਏ ਆ, ਕਿ ਉਹ ਬੰਦੇ ਆ ਜਿਹੜੇ ਟੈਕਸ ਭਰਦੇ ਆ, ਪਰ ਇਹਨਾਂ ਦਾ ਕੰਮਕਾਰ ਠੰਡਾ ਹੈ। ਜਿਹੜੇ ਕੋਈ ਟੈਕਸ ਨਹੀਂ, ਕੋਈ ਇੰਸ਼ੋਰੈਂਸ ਨਹੀਂ, ਕੋਈ ਕੁਛ ਨਹੀਂ, ਉਹਨਾਂ ਦਾ ਕਹਿੰਦੇ ਕੰਮ ਬਹੁਤ ਵਧੀਆ ਚੱਲ ਰਿਹਾ। ਸੋ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਦੇ ਜਿਹੜੇ ਹਜ਼ਾਰਾਂ ਰੁਪਏ ਟੈਕਸ ਦਿੰਦੇ ਆ ਸਰਕਾਰ ਨੂੰ, ਇਹਨਾਂ ਕਨੀ ਦੇਖਿਆ ਜਾਵੇ ਔਰ ਜਿਹੜੇ ਜਗਾੜੂ ਰੇਹੜੀਆਂ ਚਲਾਉਂਦੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਸਾਡੇ ਨਾਲ ਨੇ ਪਟਿਆਲਾ ਸ਼ਹਿਰ ਦੇ ਟ੍ਰੈਫਿਕ ਇੰਚਾਰਜ ਦਲੇਰ ਸਿੰਘ ਜੀ। ਸਰ, ਇੱਕ ਜਿਹੜੀਆਂ ਜਗਾੜੂ ਰੇਹੜੀਆਂ ਚੱਲ ਰਹੀਆਂ, ਇਸ ਬਾਰੇ ਟ੍ਰੈਫਿਕ ਪੁਲਿਸ ਕਿਆ ਕਰ?
ਜਗਾੜੂ ਰੇਹੜੀਆਂ ਦੇ ਅਸੀਂ ਆਪਣਾ ਅਹ, ਮੌਕੇ ਤੇ ਇਹਨਾਂ ਦੇ ਚਲਾਨ ਵੀ ਕਰ ਰਹੇ ਹਾਂ, ਇਹਨਾਂ ਨੂੰ ਚੈੱਕ ਕਰ ਰਹੇ ਹਾਂ ਤੇ ਇਹਨਾਂ ਨੂੰ ਮੌਕੇ ਤੇ ਵਾਰਨਿੰਗ ਵੀ ਦੇ ਰਹੇ ਹਾਂ ਵੀ ਇਹ ਜਗਾੜੂ ਰੇਹੜੀਆਂ ਨਾ ਚਲਾਓ ਤੁਸੀਂ, ਤੇ ਇਹਨਾਂ ਨੂੰ ਸਮਝਾ ਰਹੇ ਹਾਂ। ਤੇ ਜਿ- ਜਿਵੇਂ ਵੀ ਅਸੀਂ ਅਹ, ਚਲਾਨ ਅਹ, ਮਿਲਦੇ ਨੇ ਇਹਨਾਂ ਦੇ ਮੌਕੇ ਮੁਤਾਬਕ ਜੇ ਬਣਦਾ ਫੈਸਲਾ ਉਹਦੇ ਮੁਤਾਬਕ ਅਸੀਂ ਚਲਾਨ ਕਰਦੇ
ਕਿਉਂਕਿ ਦੇਖੋ, ਜਿਹੜੇ ਲੋਕ ਟੈਕਸ ਭਰਦੇ ਸਰ, ਆਟੋਆਂ ਵਾਲੇ, ਉਹ ਕਹਿ ਰਹੇ ਆ ਵੀ ਅਸੀਂ ਟੈਕਸ ਭਰਦੇ ਹਾਂ, ਅਸੀਂ ਸਭ ਕੁਝ ਕਰਦੇ ਹਾਂ। ਬਕਾਇਦਾ ਤੁਸੀਂ ਇਹਨਾਂ ਨੂੰ ਸਮਝਾ ਵੀ ਰਹੇ ਹੋ, ਪਰ ਕੁਝ ਜ਼ਿਆਦਾ ਬੱਚੇ ਬੜੇ ਚਲਾਉਣ ਲੱਗ ਗਏ। ਇਹ ਕਾਨੂੰਨ ਵੀ ਆ ਗਿਆ, ਹੁਣ ਤਾਂ ਸਖਤਾਈ ਹੋਏਗੀ।
ਹਾਂ। ਇਹ ਇੱਕ ਤਰੀਕ ਤੋਂ ਆਪਣਾ ਹੁਣ ਨਵਾਂ ਕਾਨੂੰਨ ਬਣਿਆ ਜਿਹੜਾ ਅੰਡਰਏਜ ਵਾਲਾ ਆਪਣਾ, ਤੇ ਉਹ ਅਸੀਂ ਇੱਕ ਤਰੀਕ ਤੋਂ ਬਾਅਦ ਅਸੀਂ ਜਿਨ੍ਹਾਂ ਦੇ ਇੱਕ ਅਗਸਤ ਤੋਂ ਚਲਾਨ ਸ਼ੁਰੂ ਕਰ ਰਹੇ ਹਾਂ ਆਪਣਾ।
ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।